ਸਾਰੀ ਦੁਨੀਆ ਦੇ ਵਿੱਚ ਆਪਦੀ ਬਾਡੀ ਬਿਲਡਿੰਗ ਕਰਕੇ ਨਾਮ ਬਣਾਇਆ ਸੀ ਵਰਿੰਦਰ ਘੁੰਮਣ ਨੇ। ਮਿਸਟਰ ਇੰਡੀਆ ਦਾ ਟਾਈਟਲ ਆਪਦੇ ਨਾਮ ਕੀਤਾ ਸੀ ਤੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਸੀ। ਬਾਲੀਵੁੱਡ ਦੇ ਵੱਡੇ ਵੱਡੇ ਸਟਾਰ ਸਲਮਾਨ ਖਾਨ ਹੁਣਾਂ ਤੱਕ ਵੀ ਕੰਮ ਕਰ ਚੁੱਕੇ ਸੀ। ਬੀਤੇ ਦਿਨ ਫੋਰਟਿਸ ਹਸਪਤਾਲ ਅੰਮ੍ਰਿਤਸਰ ਦੇ ਵਿੱਚ ਇੱਕ ਛੋਟੀ ਜੀ ਸਰਜਰੀ ਕਰਾਉਣ ਵਾਸਤੇ ਜਾਂਦੇ ਨੇ। ਮਾਮੂਲੀ ਜੀ ਸਰਜਰੀ ਸੀ, ਸੱਜੇ ਬਾਈਸੈਪ ਦੇ ਵਿੱਚ ਥੋੜੀ ਜੀ ਇੰਜਰੀ ਸੀ ਤੇ ਸ਼ਾਮ ਨੂੰ ਛੁੱਟੀ ਵੀ ਮਿਲ ਜਾਣੀ ਸੀ। ਆਪਦੇ ਦੋਸਤਾਂ ਦੇ ਨਾਲ ਫੋਰਟਿਸ ਹਸਪਤਾਲ ਪਹੁੰਚ ਕੇ ਦਾਖਲ ਹੋਏ, ਪਰ ਦੁੱਖ ਦੀ ਘੜੀ ਬਣ ਗਈ ਉਸ ਸਮੇਂ ਜਦੋਂ ਉਹਨਾਂ ਦੀ ਮੌਤ ਦੀ ਖਬਰ ਇੰਟਰਨੈਟ ਤੇ ਵਾਇਰਲ ਹੋਈ। ਡਾਕਟਰਾਂ ਦਾ ਇਹ ਕਹਿਣਾ ਹੈ ਕਿ ਸਰਜਰੀ ਦੇ ਦੌਰਾਨ ਉਹਨਾਂ ਨੂੰ ਦੋ ਵਾਰ ਕਾਰਡੀਅਕ ਅਰੈਸਟ ਆਏ, ਜਿਸ ਕਰਕੇ ਉਹਨਾਂ ਦੀ ਮੌਤ ਹੋ ਗਈ। ਪਰ ਪਰਿਵਾਰ ਵੱਲੋਂ ਤੇ ਦੋਸਤਾਂ ਵੱਲੋਂ ਫੋਰਟਿਸ ਹਸਪਤਾਲ ਤੇ ਸ਼ੱਕ ਕੀਤਾ ਜਾ ਰਿਹਾ ਹੈ, ਦੋਸ਼ ਲਾਇਆ ਜਾ ਰਿਹਾ ਹੈ ਕਿ ਫੋਰਟਿਸ ਹਸਪਤਾਲ ਦੇ ਡਾਕਟਰਾਂ ਵੱਲੋਂ ਕੋਈ ਇਹੋ ਜਿਹੀ ਗਲਤੀ ਕੀਤੀ ਗਈ ਹੈ ਜਿਸ ਕਰਕੇ ਉਹਨਾਂ ਨੂੰ ਦਿਲ ਦਾ ਦੌਰਾ ਪਿਆ। ਸਾਰੀ ਉਮਰ ਉਹਨਾਂ ਨੇ ਸ਼ਾਕਾਹਾਰੀ ਭੋਜਨ ਕੀਤਾ ਹੈ, ਸ਼ਾਕਾਹਾਰੀ ਡਾਈਟ ਦੇ ਨਾਲ ਆਪਦੀ ਬਾਡੀ ਬਿਲਡਿੰਗ ਦੇ ਵਿੱਚ ਨਾਮ ਬਣਾਇਆ ਤੇ ਉਹਨਾਂ ਨੂੰ ਕੋਈ ਵੀ ਹਾਰਟ ਪ੍ਰੋਬਲਮ, ਹਾਰਟ ਡਿਸੀਜ਼ ਦਾ ਸਾਈਨ ਤੱਕ ਵੀ ਨਹੀਂ ਸੀ। ਤਾਂ ਫਿਰ ਪਰਿਵਾਰ ਵੱਲੋਂ ਕੁਐਸਚਨ ਕੀਤਾ ਜਾ ਰਿਹਾ ਕਿ ਆਖਰ ਇਦਾਂ ਦੇ ਇਨਸਾਨ ਨੂੰ ਦਿਲ ਦਾ ਦੌਰਾ ਕਿਵੇਂ ਪੈ ਸਕਦਾ ਹੈ। ਇਸ ਚੀਜ਼ ਦੇ ਲਈ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ। ਦੱਸ ਦਈਏ, ਪਹਿਲਾਂ ਰਾਜਵੀਰ ਜਵੰਦਾ ਦੀ ਮੌਤ ਵੀ ਫੋਰਟਿਸ ਹਸਪਤਾਲ ਦੇ ਵਿੱਚ ਹੀ ਹੋਈ ਸੀ। ਕੁਝ ਜਿਹੜੇ ਲੋਕ ਨੇ ਉਹ ਇਹਨਾਂ ਦੋਵਾਂ ਮੌਤਾਂ ਨੂੰ ਜੋੜ ਕੇ ਫੋਰਟਿਸ ਹਸਪਤਾਲ ਦੇ ਪ੍ਰਬੰਧ ਤੇ ਉਂਗਲੀ ਚੁੱਕ ਰਹੇ ਨੇ, ਸਵਾਲ ਉਠਾ ਰਹੇ ਨੇ। ਸਮਾਜ ਸੇਵੀ ਸਤੀਸ਼ ਐਨਜੀਓ ਵੱਲੋਂ ਵੀ ਇਸ ਚੀਜ਼ ਤੇ ਸਵਾਲ ਚੁੱਕੇ ਗਏ ਸਨ ਕਿ ਉਹਨਾਂ ਨੇ ਵੈਂਟੀਲੇਟਰ ਤੇ ਪਾ ਕੇ ਰੱਖਿਆ ਹੋਇਆ ਸੀ ਰਾਜਵੀਰ ਜਵੰਦਾ ਨੂੰ, ਹਾਲਾਂਕਿ ਮੌਤ ਕੁਝ ਟਾਈਮ ਪਹਿਲਾਂ ਹੀ ਹੋ ਚੁੱਕੀ ਸੀ। ਸੋ ਇਦਾਂ ਦੇ ਸਵਾਲ ਜਿਹੜੇ ਆ ਲੋਕ ਖੜੇ ਕਰ ਰਹੇ ਨੇ ਫੋਰਟਿਸ ਹਸਪਤਾਲ ਦੇ ਪ੍ਰਬੰਧ ਤੇ। ਪਰਿਵਾਰ ਵੱਲੋਂ, ਵਰਿੰਦਰ ਘੁੰਮਣ ਦੇ ਪਰਿਵਾਰ ਵੱਲੋਂ ਇਸ ਦੀ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ, ਸਵਾਲ ਕੀਤੇ ਜਾ ਰਹੇ ਨੇ ਤੇ ਹੁਣ ਇਹ ਮਾਮਲਾ ਕਾਫੀ ਭਖ ਚੁੱਕਿਆ। ਤੁਸੀਂ ਕੀ ਸੋਚਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਖਰ ਇਸ ਮੌਤ ਦਾ ਜ਼ਿੰਮੇਵਾਰ ਕੌਣ ਹੈ।